ਜੋ ਕਿ ਆਣਾ ਜੀ 22 ਸਤੰਬਰ ਨੂੰ ਦਿਨ ਸੋਮਵਾਰ ਨੂੰ, ਸਾਡੇ 3-4 ਦਿਨ ਰਹਿ ਗਏ ਜੀ। ਆਪਣੀ 51 ਲੋੜਵੰਦ ਪਰਿਵਾਰ, ਤੁਹਾਡੀ ਭੈਣਾਂ ਪੂਰੇ ਪੰਜਾਬ ਦੀਆਂ ਇਕੱਠੀਆਂ ਹੋ ਕੇ ਸਾਡੇ ਕੋਲ ਆ ਰਹੇ ਆ। ਸਾਡੇ ਲਈ ਮਾਣ ਦੀ ਗੱਲ ਆ, ਇੰਨਾ ਪਿਆਰ ਸਤਿਕਾਰ ਮਿਲ ਰਿਹਾ ਜੀ। ਪੂਰਾ ਗੱਜ ਵੱਜ ਕੇ ਵਿਆਹ ਹੋ ਰਿਹਾ ਜੀ, ਜਿਵੇਂ ਆਪਾਂ ਆਪਣਾ ਕਰਦੇ ਆ। ਉਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕਲਾਕਾਰ ਆ ਰਹੇ ਆ ਜੀ। ਪੂਰਾ ਮਤਲਬ ਕਿ ਦੇਖੋ ਜੀ, ਜਦੋਂ ਫਾਰਮ ਭਰਾਉਣ ਆਏ, ਕਿਸੇ ਦੇ ਭਾਈ ਦੀ ਡੈਥ ਹੋ ਗਈ, ਕਿਸੇ ਦੇ ਮਾਂ-ਬਾਪ ਨਹੀਂ ਹੈ ਜੀ, ਕੋਈ ਵਿਚਾਰਾ ਆਪਣਾ ਚਾਚੀ ਚਾਚੀ ਕੋਲ ਰਹਿੰਦੇ। ਦੇਖੋ ਜੀ, ਅਸੀਂ ਹਰੇਕ ਆਪਣੀ ਭੈਣ ਦਾ ਭਰਾ ਬਣ ਕੇ, ਮਾਂ-ਬਾਪ ਬਣ ਕੇ ਉਹਨੂੰ ਵਿਦਾ ਕਰਨਾ, ਉਹਦਾ ਸਾਥ ਦੇਣਾ ਜੀ।
ਪੰਜਾਬ ਅਤੇ ਪੰਜਾਬੀਅਤ ਹਮੇਸ਼ਾ ਆਪਣੀ ਵਿਲੱਖਣਤਾ ਦੇ ਲਈ ਪਛਾਣੇ ਜਾਂਦੇ ਹਨ। ਇਸ ਵੇਲੇ ਅਸੀਂ ਰੂਪਨਗਰ ਵਿੱਚ ਮੌਜੂਦ ਹਾਂ। ਸਾਡੇ ਨਾਲ ਦੀਪਕ ਸ਼ਰਮਾ ਦੀਪੂ ਕੁਰਾਲੀ ਮੌਜੂਦ ਨੇ। 51 ਲੋੜਵੰਦ ਕੁੜੀਆਂ ਦੇ ਵਿਆਹ ਕਰਨ ਜਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਦੀਪੂ ਜੀ, ਦਿਮਾਗ ਦੇ ਵਿੱਚ ਕਿੱਦਾਂ ਆਇਆ? ਕਿਉਂਕਿ ਜੇਕਰ ਇੱਕ ਕੁੜੀ ਵੀ ਤੋਰਨੀ ਹੋਵੇ ਘਰ 'ਚੋਂ ਤਾਂ ਲੋਕਾਂ ਨੂੰ ਬਹੁਤ ਜ਼ਿਆਦਾ ਮੁਸੀਬਤਾਂ ਵੀ ਝੱਲਣੀਆਂ ਪੈਂਦੀਆਂ ਨੇ ਤੇ ਕਈ ਵਾਰੀ ਟੈਨਸ਼ਨਾਂ ਵੀ ਹੁੰਦੀਆਂ ਨੇ, ਪਰ ਤੁਸੀਂ ਤਾਂ 51 ਕੁੜੀਆਂ ਦੇ ਵਿਆਹ ਕਰ ਰਹੇ ਹੋ, ਕਿੱਦਾਂ ਦਿਮਾਗ ਦੇ ਵਿੱਚ ਆਇਆ?
ਪਹਿਲਾਂ ਹੀ ਮੈਂ ਤੁਹਾਨੂੰ ਸਭ ਨੂੰ ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ। ਮੈਂ ਤੁਹਾਡਾ ਵੀ ਧੰਨਵਾਦ ਕਰਦਾ ਇਹ ਪ੍ਰੈਸ ਦਾ ਜੀ, ਸਾਨੂੰ ਟਾਈਮ ਕੱਢਿਆ ਸਾਡਾ ਮੈਸੇਜ ਅੱਗੇ ਪਹੁੰਚਾਉਣਾ। ਜੋ ਕਿ ਆਣਾ ਜੀ 22 ਸਤੰਬਰ ਨੂੰ ਦਿਨ ਸੋਮਵਾਰ ਨੂੰ, ਸਾਡੇ 3-4 ਦਿਨ ਰਹਿ ਗਏ ਜੀ। ਆਪਣੀ 51 ਲੋੜਵੰਦ ਪਰਿਵਾਰ, ਤੁਹਾਡੀ ਭੈਣਾਂ ਪੂਰੇ ਪੰਜਾਬ ਦੀਆਂ ਇਕੱਠੀਆਂ ਹੋ ਕੇ ਸਾਡੇ ਕੋਲ ਆ ਰਹੇ ਆ। ਸਾਡੇ ਲਈ ਮਾਣ ਦੀ ਗੱਲ ਆ, ਇੰਨਾ ਪਿਆਰ ਸਤਿਕਾਰ ਮਿਲ ਰਿਹਾ ਜੀ। ਦੇਖੋ ਜੀ, ਹਰੇਕ ਧੀ ਦਾ ਸੁਪਨਾ ਹੁੰਦਾ ਹੈ, ਹਰੇਕ ਮਾਂ-ਬਾਪ ਬਜ਼ੁਰਗਾਂ ਦਾ ਸੁਪਨਾ ਹੁੰਦਾ ਹੈ ਕਿ ਸਾਡਾ ਵਿਆਹ ਵੱਧ ਚੜ੍ਹ ਕੇ ਹੋਵੇ, ਵਧੀਆ ਤਰੀਕੇ 'ਚ ਆਪਾਂ ਸੰਸਾਰ 'ਚ ਦੇਖਦੇ ਆ। ਇਹ ਉਸ ਪਰਮਾਤਮਾ ਨੇ ਸੋਚ ਪਾਈ ਹੈ, ਸਾਡੇ ਮਨ 'ਚ ਖਿਆਲ ਲਿਆਇਆ ਕਿ ਹੁਣ ਅਸੀਂ ਦੇਖੋ ਟੂਰਨਾਮੈਂਟ ਵੀ ਕਰਾਉਂਦੇ, ਕਬੱਡੀ ਕੱਪ ਵੀ ਕਰਾਉਂਦੇ, ਉਹ ਵੀ ਜ਼ਰੂਰੀ ਹੈ ਸਾਡੇ ਪੰਜਾਬ ਲਈ, ਸਭ ਕੁਝ ਜ਼ਰੂਰੀ ਹੈ, ਪਰ ਇਹ ਇੱਕ ਅਲੱਗ ਤਰੀਕੇ ਨਾਲ ਜੋ ਕਿ ਕਿਉਂਕਿ ਦੇਖੋ ਜੀ, ਗਰੀਬਾਂ ਦਾ ਦਰਦ ਉਹੀ ਸਹਿ ਸਕਦਾ ਜੋ ਜ਼ਮੀਨ ਤੋਂ ਥੱਲੇ ਉੱਠਿਆ ਹੁੰਦਾ ਹੈ। ਦੇਖੋ ਜੀ, ਆਪਾਂ ਨਾ ਕੋਈ ਪੋਲੀਟੀਕਲ ਫੈਮਿਲੀ ਚੋਂ ਹੈ, ਨਾ ਕੋਈ ਬਹੁਤ ਰੀਚ ਹੈ, ਆਪਾਂ ਮਿਡਲ ਫੈਮਿਲੀ ਚੋਂ, ਸਾਰੀ ਕਰਾਊਡ ਤੋਂ ਵਿੱਚ, ਸਾਰੇ ਭਰਾਵਾਂ ਦੇ ਵਿੱਚੋਂ, ਭੀੜ ਚੋਂ ਚੱਕ ਕੇ ਭਰਾਵਾਂ ਨੇ ਅੱਗੇ ਫੇਸ ਕਰਿਆ ਜੀ। ਦੇਖੋ, ਆਪਾਂ ਦੁੱਖ ਸਭ ਦਾ ਸਮਝਦੇ, ਕਿਉਂਕਿ ਆਪਾਂ ਖੁਦ ਨੀਚੇ ਉੱਪਰ ਉੱਠੇ ਆ। ਤਾਂ ਹੁਣ ਆਪਣਾ ਪੂਰਾ ਸਤਿਕਾਰ ਪਿਆਰ ਮਿਲ ਰਿਹਾ ਜੀ ਬਾਈ, ਬਸ 22 ਤਰੀਕ ਨੂੰ ਜੋ ਆਪਾਂ ਕਾਰਜ ਕਰਨ ਜਾ ਰਹੇ ਜੀ।
ਅੱਛਾ, ਦਿਮਾਗ ਦੇ ਵਿੱਚ ਕਿੱਦਾਂ ਆਇਆ? ਪਹਿਲਾ ਵੀ ਸਵਾਲ ਸੀ, ਜੇਕਰ ਇੱਕ ਕੁੜੀ ਦਾ ਵੀ ਵਿਆਹ ਕਰਨਾ ਹੋਵੇ, ਚਾਹੇ ਬੰਦਾ ਜਿੰਨਾ ਮਰਜ਼ੀ ਅਮੀਰ ਹੋਵੇ, ਚਾਹੇ ਗਰੀਬ ਹੋਵੇ, ਟੈਨਸ਼ਨਾਂ ਤਾਂ ਬਿਲਕੁਲ ਹੁੰਦੀਆਂ ਨੇ ਜਦੋਂ ਕੁੜੀ ਨੂੰ ਘਰੋਂ ਤੋਰਨਾ ਹੋਵੇ। ਤੁਸੀਂ ਤਾਂ ਨਾ 11 ਨਾ 21, 51 ਪਲੱਸ ਕਹਿ ਰਹੇ ਹੋ ਕਿ ਹੋ ਗਈਆਂ ਨੇ, 51 ਪਲੱਸ ਕੁੜੀਆਂ ਦਾ ਵਿਆਹ ਕਰ ਰਹੇ ਹੋ। ਦਿਮਾਗ ਦੇ ਵਿੱਚ ਕਿੱਦਾਂ ਆਇਆ ਕਿ ਇਸ ਬਾਰੇ, ਇਸ ਵੱਲ ਨੂੰ ਤੁਰਿਆ ਜਾਵੇ?
ਦੇਖੋ, ਦਿਮਾਗ 'ਚ ਲਿਆਣੇ ਵਾਲਾ ਪਰਮਾਤਮਾ ਹੈ ਜੀ, ਵਾਹਿਗੁਰੂ ਹੈ ਜੀ, ਬਸ ਇੱਕ ਜਰੀਆ ਬਣਾਇਆ ਹੁੰਦਾ ਹੈ। ਉਹ ਜੋ ਸਾਡੇ ਕੋਲ ਅਸੀਂ ਭਰਾਵਾਂ ਨੇ ਸੋਚ ਇੱਕ ਰੱਖੀ ਤੀ ਕਿ ਦੇਖੋ ਨਸ਼ਿਆਂ ਕੰਨੀ ਸਾਡੇ ਭਰਾ ਕਿੰਨੇ ਜਾ ਰਹੇ, ਤੇ ਆਪਾਂ ਸਭ ਨੂੰ ਇੱਕ ਮੋਟੀਵੇਟ ਕਰਿਆ ਕਿ ਭਰਾ ਜ਼ਿੰਦਗੀ 'ਚ ਆਏ ਹੈ, ਇੱਕ ਵਾਰ ਜ਼ਿੰਦਗੀ ਮਿਲਣੀ ਹੈ, ਆਪਣੇ ਲਈ ਆਪਾਂ ਸਾਰੇ ਜਿੰਦੇ ਹੈ, ਸਵਾਦ ਤਾਂ ਹੈ ਜੇ ਆਪਾਂ ਦੂਸਰੇ ਲਈ ਆਪਾਂ ਖੜੀਏ, ਹਰੇਕ ਦੀ ਖੁਸ਼ੀ ਪੂਰੀ ਕਰੀਏ। ਦੇਖੋ ਜੀ, ਜ਼ਿੰਦਗੀ 'ਚ ਆਏ ਆ, ਇੱਕ ਬੂਟਾ ਐਸਾ ਲਾ ਕੇ ਜਾਣਾ ਹੈ ਕਿ ਦੁਨੀਆ ਸਾਨੂੰ ਅੱਗੇ ਤੱਕ ਪੂਰਾ ਯਾਦ ਕਰੇ ਕਿ ਵੀ ਹਾਂ, ਕੋਈ ਆਇਆ ਤਾਂ ਇਹ ਕੰਮ ਕਰਕੇ ਗਏ ਆ।
ਅੱਛਾ, ਪੰਜਾਬੀ ਹਮੇਸ਼ਾ ਆਪਣੀ ਅਲੱਗ ਉਹਦੇ ਲਈ ਪਛਾਣੇ ਜਾਂਦੇ, ਚਾਹੇ ਹੁਣ ਹੜ੍ਹਾਂ ਦੀ ਗੱਲ ਹੋਵੇ, ਬੇਸ਼ੱਕ ਪੰਜਾਬ ਨੂੰ ਮਾਰ ਪਈ ਹੈ, ਪਰ ਪੰਜਾਬ ਆਪਣੇ ਸੂਬੇ ਨਾਲ ਖੜ੍ਹਾ। ਵੱਡੇ ਵੱਡੇ ਕਲਾਕਾਰ ਹੋਣ, ਸਿੰਗਰ ਹੋਣ, 51 ਕੁੜੀਆਂ ਦੇ ਵਿਆਹ ਕਰ ਰਹੇ ਹੋ ਤੁਸੀਂ, ਕੀ ਕੀ ਸਮਾਨ ਦੇ ਰਹੇ ਹੋ ਤੇ ਕਿਹੜੀ ਕਿਹੜੀ ਸ਼ਖਸੀਅਤਾਂ ਪਹੁੰਚ ਰਹੀਆਂ ਨੇ?
ਦੇਖੋ ਜੀ, ਸਾਡੇ ਲਈ ਮਾਣ ਦੀ ਗੱਲ ਆ, ਅਸੀਂ ਪੰਜਾਬ 'ਚ ਜੰਮੇ ਪਲੇ ਆ ਜੀ, ਠੀਕ ਆ, ਸਾਰੇ ਭਰਾ ਹੈ ਜੀ। ਉੱਥੇ ਜਿਹੜਾ ਵੀ ਪਰਿਵਾਰ ਜੋ ਆਪਣਾ ਵਿਆਹ ਹੋ ਰਿਹਾ ਹੈ, ਉਹਦੇ ਵਿੱਚ ਲੋੜੀਂਦਾ ਸਮਾਨ ਜੋ ਸਾਡੀ ਭੈਣਾਂ ਨੂੰ ਦੇਖੋ ਜੀ, ਬੈੱਡ ਤੇ ਲੈ ਕੇ, ਗੱਦੇ ਤੇ ਲੈ ਕੇ, ਅਲਮਾਰੀ ਤੇ ਲੈ ਕੇ, ਸੂਟਾਂ, ਮੇਕਅਪ ਕਿੱਟ ਤੱਕ, ਮੁੰਡਿਆਂ ਨੂੰ ਘੜੀਆਂ, ਮਤਲਬ ਕਿਸੇ ਚੀਜ਼ ਦੀ ਕਮੀ ਨਹੀਂ ਹੈ ਜੀ। ਪੂਰੇ ਪੰਜਾਬ ਵਾਸੀਆਂ ਦਾ, ਸਾਡੇ ਭਰਾਵਾਂ ਦਾ ਸਾਥ ਹੈ ਜੀ, NRI ਵੀਰਾਂ ਦਾ ਸਾਥ ਹੈ ਜੀ। ਪੂਰਾ ਗੱਜ ਵੱਜ ਕੇ ਵਿਆਹ ਹੋ ਰਿਹਾ ਜੀ, ਜਿਵੇਂ ਆਪਾਂ ਆਪਣਾ ਕਰਦੇ ਆ। ਉਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕਲਾਕਾਰ ਆ ਰਹੇ ਆ ਜੀ। ਪੂਰਾ ਮਤਲਬ ਕਿ ਦੇਖੋ ਜੀ, ਇਹ ਚੀਜ਼ ਕਈ ਬੰਦੇ ਕਹਿੰਦੇ ਬਾਈ ਤੁਸੀਂ ਪੋਲਿਟਿਕਸ 'ਚ ਆਉਣਾ, ਕਿਸ 'ਚ ਆਉਣਾ। ਬਾਈ ਜੀ, ਇਹ ਆਪਾਂ ਕਿਸੇ ਨਾਲ ਕੋਈ ਇੰਟਰਸਟ ਨਹੀਂ ਜੀ, ਆਪਾਂ ਸਮਾਜ ਸੇਵੀ ਹੈ ਜੀ, ਧਰਤੀ ਨਾਲ ਜੁੜੇ ਬੰਦੇ ਹੈ ਜੀ। ਸਾਰੀ ਪਾਰਟੀ ਬਾਜ਼ੀ ਤੋਂ ਉੱਠ ਕੇ ਇਹ ਕੰਮ ਹੋ ਰਿਹਾ ਜੀ। ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ ਪਾਰਟੀ ਨਾਲ। ਸਾਨੂੰ ਮਤਲਬ ਕਿਹਨਾਂ ਨਾਲ? ਆਪਣੀ ਭੈਣਾਂ ਨਾਲ, ਉਹਨਾਂ ਪਰਿਵਾਰ ਨਾਲ, ਕਿ ਵੀ ਜਿਹੜਾ ਖੁਸ਼ੀ ਸਾਨੂੰ ਮਿਲ ਰਹੀ ਹੈ, ਸਾਰੇ ਭਰਾਵਾਂ ਨੂੰ ਪੂਰੇ ਪੰਜਾਬ ਦਾ ਪਿਆਰ ਮਿਲ ਰਿਹਾ, ਉਹਨਾਂ ਧੀਆਂ ਦਾ ਪਿਆਰ ਮਿਲ ਰਿਹਾ, ਭੈਣਾਂ ਸਾਡੀਆਂ ਦਾ। ਦੇਖੋ ਜੀ, ਸਾਡੇ ਕੋਲ ਕਈ ਬੰਦੇ ਆਉਂਦੇ ਆ, ਜਦੋਂ ਫਾਰਮ ਭਰਾਉਣ ਆਏ, ਕਿਸੇ ਦੇ ਭਾਈ ਦੀ ਡੈਥ ਹੋ ਗਈ, ਕਿਸੇ ਦੇ ਮਾਂ-ਬਾਪ ਨਹੀਂ ਹੈ ਜੀ, ਕੋਈ ਵਿਚਾਰਾ ਆਪਣਾ ਚਾਚੀ ਚਾਚੀ ਕੋਲ ਰਹਿੰਦੇ। ਦੇਖੋ ਜੀ, ਅਸੀਂ ਹਰੇਕ ਆਪਣੀ ਭੈਣ ਦਾ ਭਰਾ ਬਣ ਕੇ, ਮਾਂ-ਬਾਪ ਬਣ ਕੇ ਉਹਨੂੰ ਵਿਦਾ ਕਰਨਾ, ਉਹਦਾ ਸਾਥ ਦੇਣਾ ਜੀ ਸਾਰੇ।
ਅੱਛਾ, ਸਿੱਖ ਧਰਮ ਦੇ ਲੋਕ ਨੇ ਜਾਂ ਸਾਰੇ ਧਰਮਾਂ ਦੀ ਕੁੜੀਆਂ ਦੇ ਵਿਆਹ ਹੋ ਰਹੇ ਨੇ?
ਬਾਈ ਜੀ, ਸਾਡੇ ਪਹਿਲੀ ਗੱਲ ਹੈ, ਧਰਮ ਤਾਂ ਦੇਖੋ ਜੀ ਦੁਨੀਆ ਨੇ ਬਣਾਏ ਵੇ ਆ, ਸਾਡੇ ਲਈ ਤਾਂ ਸਭ ਇੱਕ ਹੈ, ਸਭ ਪਰਮਾਤਮਾ ਇੱਕ ਹੈ ਜੀ। ਦੇਖੋ ਜੀ, ਸਾਰੇ ਹਰੇਕ ਤਰ੍ਹਾਂ ਦੇ ਬੰਦੇ, ਦੇਖੋ ਜੀ, ਮੁਸਲਿਮ ਤੇ ਲੈ ਕੇ, ਸਿੱਖ ਤੇ ਲੈ ਕੇ, ਹਿੰਦੂ ਤੇ ਲੈ ਕੇ, ਹਰੇਕ ਤਰ੍ਹਾਂ ਦੀ ਰੀਤੀ ਰਿਵਾਜਾਂ ਨਾਲ ਆਪਾਂ ਵਿਆਹ ਕਰ ਰਹੇ, ਸਾਰੇ ਸਹਿਯੋਗ ਹੈ ਜੀ, ਸਾਰੇ ਨਾਲ ਹੈ ਜੀ।
ਅੱਛਾ, ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਤੁਹਾਡੇ ਸੰਸਥਾ ਦੇ ਨਾਮ ਤੋਂ ਜਾਂ ਤੁਹਾਡੇ ਪਾਰਟਿਕੂਲਰ ਨਾਮ ਤੋਂ ਕਈ ਲੋਕ ਪੈਸੇ ਵੀ ਇਕੱਠੇ ਕਰ ਰਹੇ ਹਨ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਸਭ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਜੀ, ਸਾਨੂੰ ਕਈ ਰਿਪੋਰਟਾਂ ਆਈਆਂ ਵੀ ਬਾਈ ਤੁਹਾਡੇ ਲਈ, ਤੁਹਾਡੇ ਨਾਮ ਤੇ ਪੈਸੇ ਇਕੱਠੇ ਕਰ, ਤੁਸੀਂ ਬੰਦੇ ਭੇਜੇ। ਬਾਈ, ਨਾ ਆਪਾਂ ਕੋਈ ਕਲੈਕਸ਼ਨ ਕਰ ਰਹੇ ਜੀ, ਨਾ ਜਗ੍ਹਾ ਜਗ੍ਹਾ ਜਾ ਕੇ ਅਸੀਂ ਪਰਚੀਆਂ ਕੱਟ ਰਹੇ ਆ। ਸਾਡਾ ਜਿਹੜਾ ਸਹਿਯੋਗ ਕਰ ਰਹੇ ਆ ਪੰਜਾਬ ਵਾਸੀ, ਸਾਡੇ ਸਾਰੇ ਭਰਾ NRI ਵੀਰ, ਉਹ ਖੁਦ ਸਾਨੂੰ ਫੋਨ ਕਰਕੇ, ਕੰਟੈਕਟ ਕਰਕੇ ਸਾਨੂੰ ਮਿਲ ਰਹੇ ਆ, ਜਿੰਨਾ ਉਹਨਾਂ ਯੋਗਦਾਨ ਸਭ ਦਾ। ਦੇਖੋ, ਇਕੱਲੇ ਬੰਦੇ ਦਾ ਕੰਮ ਨਹੀਂ, ਪੂਰੇ ਯੋਗਦਾਨ ਦਾ, ਪੂਰੇ ਸਮਾਜ ਦੇ ਯੋਗਦਾਨ ਨਾਲ ਕੰਮ ਹੋ ਰਿਹਾ ਜੀ। ਕੁਛ ਬੰਦੇ ਸਾਡੇ ਬੈਨਰ ਫਾੜ ਰਹੇ ਲੱਗ ਗਏ ਜੀ, ਕੁਛ ਬੰਦੇ ਸਾਨੂੰ ਨੈਗੇਟਿਵ ਕਰ ਰਹੇ, ਕੁਛ ਬੰਦੇ ਸਾਡੀ ਅਫਵਾਹਾਂ ਉਡਾਉਣ ਲੱਗ ਗਏ ਹੈ, ਅਫਸਰਾਂ ਤੱਕ ਪਹੁੰਚਾਉਣ ਲੱਗ ਗਏ ਜੀ। ਦੇਖੋ ਜੀ, ਮੈਂ ਤਾਂ ਇਹ ਗੱਲ ਕਹਿੰਦਾ ਜੀ, ਜ਼ਮੀਨ ਨਾਲ ਜੁੜੇ ਬੰਦੇ ਆ, ਕਿ ਜੇ ਕੋਈ ਦਿੱਕਤ, ਕਿਸੇ ਨੂੰ ਪਰੇਸ਼ਾਨੀ ਹੈ, ਸਾਨੂੰ ਅਸੀਂ ਕਿਸੇ ਮਾੜਾ ਕਰਿਆ ਤਾਂ ਸਾਨੂੰ ਉਹ ਵੀ ਮੂੰਹ ਪਾ ਕੇ ਦੱਸੋ, ਅਸੀਂ ਹਾਜ਼ਰ ਹੈ ਜੀ। ਪਰ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਕਿਸੇ ਪ੍ਰਤੀ, ਕਿਸੇ ਰਾਹੀਂ ਕਿਸੇ ਨੂੰ ਗਲਤ ਨੀਚ ਕੰਮਾਂ ਤੇ ਨਾ ਉਤਰੋ। ਅਗਰ ਕਿਸੇ ਨੂੰ ਤਾਂ ਵੀ ਹੈਲਪ ਦੀ ਲੋੜ ਹੈ ਕਿ ਕਿਸੇ ਨੂੰ ਨੀਚ ਕੰਮ ਕਰਨੇ ਪਏ ਤਾਂ ਅਸੀਂ ਤਾਂ ਵੀ ਸਭ ਦੀ ਸੇਵਾ 'ਚ ਹਾਜ਼ਰ ਹੈ ਜੀ।
ਧੰਨਵਾਦ ਦੀਪੂ ਜੀ।
ਧੰਨਵਾਦ ਜੀ।
ਤਾਂ ਇਹ ਸਨ ਪੰਜਾਬ ਦਾ ਉਹ ਨੌਜਵਾਨ, ਜਿੱਥੇ ਇੱਕ ਪਾਸੇ ਪੰਜਾਬ ਦੇ ਨੌਜਵਾਨ ਨਸ਼ਿਆਂ ਵੱਲ ਨੂੰ ਜਾ ਰਹੇ ਨੇ, ਤਾਂ ਦੂਜੇ ਪਾਸੇ ਦੀਪੂ ਕੁਰਾਲੀ ਪੰਜਾਬ ਦਾ ਜੰਮਪਲ ਇਹੋ ਜਿਹਾ ਨੌਜਵਾਨ ਹੈ ਜਿਸ ਨੇ ਜਿਹੜੀ 51 ਲੋੜਵੰਦ ਕੁੜੀਆਂ ਨੇ ਉਸ ਦੇ ਵਿਆਹ ਕਰਨੇ ਹਨ। ਸਹਿਯੋਗੀ ਕਰਨ ਦੇ ਨਾਲ ਪੁਲਕਿਤ ਕੁਮਾਰ, PUNJAB NEWS LIVE, Ropar.